ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਮੌਜੂਦਾ ਸਮੇਂ ਦੇ ਉੱਤੇ ਤੁਹਾਡੇ ਨਾਲ ਕੋਈ ਵਿਚਾਰ ਸਾਂਝੇ ਕਰਨ ਲੱਗਿਆ। ਜਿਵੇਂ ਕਿ ਪਵਿੱਤਰ ਗ੍ਰੰਥਾਂ ਦੇ ਵਿੱਚ ਆਉਂਦਾ ਹੈ, ਸਤਿਗੁਰ ਮੇਰਾ ਬਾਣੀਆ ਕਰਦਾ ਵਣਜ ਵਪਾਰ, ਬਿਨ ਡੰਡੀ ਬਿਨ ਪਾਲੜੇ ਤੋਲੇ ਸਭ ਸੰਸਾਰ। ਅੱਜ ਮੌਜੂਦਾ ਸਮੇਂ ਦੇ ਵਿੱਚ ਜੋ ਅਸੀਂ ਦੇਖ ਰਹੇ ਹਾਂ, ਸਾਰੇ ਸੰਸਾਰ ਦੀਆਂ ਭਾਵਨਾਵਾਂ ਨੂੰ ਤੋਲਿਆ ਜਾ ਰਿਹਾ ਹੈ। ਜਿਵੇਂ ਕਿ ਹਜ਼ੂਰ ਮਹਾਰਾਜ ਦੇ ਵਿਰੁੱਧ ਫੈਸਲੇ ਆ ਰਹੇ ਨੇ। ਆਮ ਲੋਕਾਂ ਦਾ ਕੀ ਕਹਿਣਾ ਹੈ ਕਿ ਬਾਬੇ ਨੂੰ ਤਾਂ ਜੇਲ੍ਹ ਹੋ ਗਈ, ਕੋਈ ਕਹਿੰਦਾ ਬਾਬੇ ਨੂੰ ਉਮਰ ਕੈਦ ਹੋਣੀ ਹੈ, ਕੋਈ ਕਹਿੰਦਾ ਇਹ ਹੋਣਾ ਉਹ ਹੋਣਾ। ਪਰ ਜੋ ਸਤਿਗੁਰ ਦੀ ਤਾਕਤ ਹੁੰਦੀ ਹੈ, ਉਹਦੇ ਅੱਗੇ ਕੋਈ ਵੀ ਨਹੀਂ ਟਿਕ ਸਕਦਾ। ਅੱਜ ਤਾਂ ਅਸੀਂ ਬੜਾ ਹੱਸ ਹੱਸ ਗੱਲਾਂ ਕਰਦੇ ਹਾਂ, ਬਹੁਤ ਵੱਡੇ ਟੌਂਟ ਕਸੇ ਜਾਂਦੇ ਨੇ, ਪਰ ਇੱਕ ਸ਼ਬਦ ਦੇ ਵਿੱਚ ਆਉਂਦਾ ਹੈ, ਹੱਸਦੇ ਨੇ ਖਿਲ ਖਿਲ ਜਿਹੜੇ ਰੋਵਣਗੇ ਯਾਰ ਕੱਲ੍ਹ ਨੂੰ, ਜਮਾਨੇ ਲੇਖਾ ਲੈਣਾ ਫੜ ਕੇ ਤਲਵਾਰ ਕੱਲ੍ਹ ਨੂੰ। ਹੱਸ ਲਓ ਜਿੰਨਾ ਹੱਸਿਆ ਜਾਂਦਾ। ਜਿਵੇਂ ਗੱਲ ਮੀਡੀਆ ਦੀ ਆ ਜਾਂਦੀ ਹੈ, ਮੀਡੀਆ ਵਾਲੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਬਣਾਉਂਦੇ ਨੇ, ਬਹੁਤ ਵੱਡੇ ਵੱਡੇ ਸਟੰਟ ਬਣਾ ਬਣਾ ਕੇ ਦਿਖਾਉਂਦੇ ਨੇ, ਪਰ ਸਾਡੇ ਲੋਕ ਉਹਨਾਂ ਗੱਲਾਂ ਦੇ ਵਿੱਚ ਆ ਜਾਂਦੇ ਹਨ। ਪਰ ਮੀਡੀਆ ਵਾਲੇ ਕੀ ਸੋਚਦੇ ਨੇ ਕਿ ਸਾਡੀ TRP ਵੱਧ ਜਾਣੀ ਹੈ। TRP ਦਾ ਮਤਲਬ ਕੀ ਹੈ? ਸਾਡੀ ਦੇਸ਼ੀ ਭਾਸ਼ਾ ਦੇ ਵਿੱਚ ਤੁਹਾਨੂੰ ਰੋਣਾ ਪਊ। ਇਹ ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਰੋਣਾ ਪੈਣਾ, ਕਿਉਂਕਿ ਸਤਿਗੁਰ ਨੇ ਜਦੋਂ ਆਪਣੀ ਗੇਮ ਸ਼ੁਰੂ ਕਰ ਦਿੱਤੀ, ਤੁਹਾਨੂੰ ਪਤਾ ਹੈ ਵੀ 32 ਗੇਮਾਂ ਦਾ ਖਿਡਾਰੀ ਹੈ, ਜੇ 33ਵੀਂ ਖੇਡ ਦਾ ਇੱਕ ਦਾਅ ਚਲਾ ਦਿੱਤਾ ਤਾਂ ਸੰਸਾਰ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਉਹਦੀ ਗੇਮ ਦੇ ਅੱਗੇ ਟਿਕ ਸਕੂਗਾ। ਅੱਜ ਹੱਸ ਰਿਹਾ ਉਹ ਦੁਨੀਆ ਤੇ, ਦੇਖਦਾ ਵੀ ਕੀ ਕੀ ਸਟੰਟ ਰਚਦੇ ਨੇ, ਕੀ ਕੀ ਭਾਵਨਾਵਾਂ ਦਿਖਾ ਰਹੇ ਨੇ। ਭਾਵਨਾਵਾਂ ਕਿਹੜੀਆਂ ਨੇ? ਅਸੀਂ ਭਾਵਨਾਵਾਂ ਦੇਖਦੇ ਹਾਂ, ਜੋ ਲੋਕ ਅੱਜ ਅੱਛੇ ਕੰਮ ਕਰਦੇ ਨੇ, ਸਤਿਗੁਰ ਨੂੰ ਚੰਗੀ ਨਿਗਾਹ ਦੇ ਨਾਲ ਦੇਖਦੇ ਨੇ, ਉਹਦੀ ਵਾਹ ਵਾਹ ਕਰਦੇ ਨੇ, ਦ੍ਰਿੜ ਵਿਸ਼ਵਾਸ ਕਰੀ ਬੈਠੇ ਨੇ, ਉਹਦੇ ਨਾਲ ਉਹ ਆਪਣੀਆਂ ਭਾਵਨਾਵਾਂ ਸ਼ੁੱਧ ਬਣਾ ਕੇ ਦੁਨੀਆ 'ਚ ਪੇਸ਼ ਕਰ ਰਹੇ ਨੇ। ਪਰ ਜੋ ਲੋਕ ਨਿੰਦਾ ਕਰਦੇ ਨੇ, ਸਤਿਗੁਰ ਦੇ ਉਲਟ ਚੱਲਦੇ ਨੇ, ਉਹਨਾਂ ਦੀਆਂ ਭਾਵਨਾਵਾਂ ਇੰਨੀਆਂ ਸੌੜੀ ਨੀਤੀ ਵਾਲੀਆਂ ਨੇ ਕਿ ਉਹ ਸਾਡੇ ਸਮਾਜ ਦੇ ਸਾਹਮਣੇ ਇੱਕ ਨਿੰਦਕਾਂ ਦੇ ਰੂਪ ਦੇ ਵਿੱਚ ਆ ਜਾਂਦੀਆਂ ਨੇ। ਸੋ ਅਸੀਂ ਉਹਨਾਂ ਭਾਵਨਾਵਾਂ ਦੇ ਮਗਰ ਜਾਂਦੇ ਹੋਏ ਦੇਖੀਏ ਕਿ ਜੋ ਸ਼ੁੱਧ ਭਾਵਨਾਵਾਂ ਨੇ ਉਹਨਾਂ ਨੂੰ ਗ੍ਰਹਿਣ ਕਰੀ ਜਾਈਏ, ਜੋ ਭੈੜੀਆਂ ਨੇ, ਨਿੰਦਕ ਵਾਲੀਆਂ ਭਾਵਨਾਵਾਂ ਨੇ, ਉਹਨਾਂ ਤੋਂ ਦੂਰ ਰਹੀਏ। ਇਹ ਸਮਾਂ ਮੰਗ ਕਰਦਾ ਹੈ। ਮੈਂ ਤੁਹਾਨੂੰ ਅੱਗੇ ਵੀਡੀਓ ਵੀ ਦਿਖਾਵਾਂਗੇ ਹਜ਼ੂਰ ਮਹਾਰਾਜ ਦੀ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖਣਾ ਕਿ ਕਿਸ ਤਰ੍ਹਾਂ ਸਾਨੂੰ ਹੌਸਲਾ ਦਿੱਤਾ ਹੋਇਆ, ਕਿਸ ਤਰ੍ਹਾਂ ਸਾਨੂੰ ਆਪਣੇ ਮਾਰਗ ਤੇ ਚੱਲਣ ਵਾਸਤੇ ਸਤਿਗੁਰ ਨੇ ਰਸਤਾ ਦਿਖਾਇਆ ਹੋਇਆ। ਪਰ ਉਸ ਮਾਰਗ ਤੋਂ ਦੂਰ ਹੁੰਦੇ ਹੋਏ ਜੇ ਅੱਜ ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਪਿੱਛੇ ਲੱਗ ਕੇ ਸਤਿਗੁਰ ਤੋਂ ਦੂਰ ਹੁੰਦੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਸ ਸਮੇਂ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਸਤਿਗੁਰ ਨੇ ਸਾਨੂੰ ਜੋ ਹਥਿਆਰ ਦਿੱਤੇ ਨੇ, ਸੇਵਾ, ਸਿਮਰਨ ਅਤੇ ਪਰਮਾਰਥ, ਇਹਦੇ ਜ਼ਰੀਏ ਅਸੀਂ ਦੁਨੀਆ ਦੀਆਂ ਸਭ ਲੜਾਈਆਂ ਲੜ ਲਵਾਂਗੇ। ਪਰ ਜੇ ਅਸੀਂ ਆਪਣੇ ਮੁਕਾਮ ਤੋਂ ਹੱਲ ਗਏ, ਆਪਣੇ ਮੁਕਾਮ ਤੋਂ ਦੂਰ ਹੋ ਗਏ, ਤਾਂ ਇਹਦੇ ਵਿੱਚ ਅਸੀਂ ਕਮਜ਼ੋਰ ਪੈ ਜਾਂਗੇ। ਕ੍ਰਿਸ਼ਨ ਜੀ ਮਹਾਰਾਜ ਨੇ ਆਪਣੇ ਭਰਾ ਬਲਰਾਮ ਨੂੰ ਕਿਹਾ ਸੀ, ਜਦੋਂ ਬਲਰਾਮ ਨੇ ਪੁੱਛਿਆ ਕਿ ਦਾਊ ਤੁਸੀਂ ਸਾਰੀ ਸ੍ਰਿਸ਼ਟੀ ਨੂੰ ਨਾਸ਼ ਵੀ ਕਰ ਸਕਦੇ ਹੋ, ਸਾਜ ਵੀ ਸਕਦੇ ਹੋ, ਸਾਰੀ ਸ੍ਰਿਸ਼ਟੀ ਨੂੰ ਉਲਟਾ ਵੀ ਕਰ ਸਕਦੇ ਹੋ, ਪਰ ਅੱਜ ਇੱਕ ਪ੍ਰੇਮੀ ਦੇ ਉੱਤੇ ਆਫਤ ਪਈ ਹੈ, ਤੁਸੀਂ ਉਹਦੇ ਬਾਰੇ ਕੁਛ ਕਿਉਂ ਨਹੀਂ ਕਰਦੇ? ਤਾਂ ਉਹਨਾਂ ਨੇ ਕਿਹਾ ਕਿ ਮੈਂ ਪ੍ਰੇਮ ਦੀ ਜੋਤ ਜਗਾਉਣ ਆਇਆ, ਨਾ ਕਿ ਮੈਂ ਸ੍ਰਿਸ਼ਟੀ ਨੂੰ ਉਲਟਾ ਕਰਨ ਵਾਸਤੇ ਆਇਆ। ਅੱਜ ਹਜ਼ੂਰ ਮਹਾਰਾਜ ਜੀ ਸਾਡੇ ਅੰਦਰ ਪ੍ਰੇਮ ਦੀ ਜੋਤ ਜਗਾ ਰਹੇ ਨੇ, ਸਾਨੂੰ ਪ੍ਰੇਮ ਤੇ ਚੱਲਣ ਦਾ ਮਾਰਗ ਦੱਸ ਰਹੇ ਨੇ, ਨਾ ਕਿ ਉਹ ਸੰਸਾਰ ਨੂੰ ਉਲਟਾ ਕਰਨ ਵਾਸਤੇ ਕੋਈ ਚਮਤਕਾਰੀ ਸਿੱਧ ਹੁੰਦੇ ਨੇ। ਸੋ ਮੈਂ ਇਹੀ ਬੇਨਤੀ ਕਰਦਾ, ਜੋ ਸਾਨੂੰ ਹਥਿਆਰ ਦਿੱਤਾ ਹੈ, ਦਿਨ ਰਾਤ ਸਿਮਰਨ ਕਰਦੇ ਜਾਓ, ਮਾਲਕ ਦੀਆਂ ਭਾਵਨਾਵਾਂ ਦੇ ਉੱਤੇ ਪੂਰੇ ਉਤਰਦੇ ਜਾਓ, ਮਾਲਕ ਦੇ ਆਦੇਸ਼ਾਂ ਦੇ ਉੱਤੇ ਚੱਲਦੇ ਹੋਏ ਸਮਾਜ ਦੇ ਵਿੱਚ ਸੁਧਾਰ ਕਰਨ ਦਾ ਤਰੀਕਾ ਲੱਭਦੇ ਜਾਓ, ਪ੍ਰਸ਼ਾਸਨ ਨਾਲ ਮਿਲ ਕੇ ਚੱਲੋ, ਕਿਉਂਕਿ ਜੋ ਲੋਕ ਚਾਹੁੰਦੇ ਨੇ ਕਿ ਸਮਾਜ ਦੇ ਵਿੱਚ ਸਾਡੇ ਦੇਸ਼ ਨੂੰ ਕੋਈ ਘਾਣ ਲੱਗੇ, ਸਾਡੇ ਦੇਸ਼ ਦੇ ਵਿੱਚ ਕੋਈ ਆਫਤ ਵਾਪਰੇ, ਅਸੀਂ ਨਹੀਂ ਚਾਹੁੰਦੇ, ਕਿਉਂਕਿ ਡੇਰਾ ਸੱਚਾ ਸੌਦਾ ਇੱਕ ਅਹਿੰਸਾ ਦਾ ਪੁਜਾਰੀ ਹੈ, ਨਾ ਕਿ ਹਿੰਸਾ ਦਾ ਪੁਜਾਰੀ ਹੈ। ਸੋ ਡੇਰਾ ਸੱਚਾ ਸੌਦਾ ਜੋ ਪਵਿੱਤਰ ਸਿੱਖਿਆ ਹੈ, ਉਹਦੇ ਉੱਤੇ ਚੱਲਦੇ ਹੋਏ ਅਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ, ਪ੍ਰੇਮ ਬਣਾ ਕੇ ਰੱਖਣਾ ਹੈ ਤੇ ਨਾਲ ਹੋਰ ਲੋਕਾਂ ਨੂੰ ਵੀ ਅਸੀਂ ਇਹ ਸੁਚੇਤ ਕਰਨਾ ਹੈ ਕਿ ਭਾਈ ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਪਿਆ, ਮਾਲਕ ਦੀ ਬੰਦਗੀ ਕਰਨੀ ਹੈ, ਮਾਲਕ ਦੇ ਰਸਤੇ ਤੇ ਚੱਲਣਾ ਹੈ, ਮਾਨਵਤਾ ਭਲਾਈ ਦੇ ਜੋ 133 ਕਰਮ ਨੇ ਉਹਨਾਂ ਦੇ ਉੱਤੇ ਪੂਰੇ ਉਤਰਦੇ ਜਾਣਾ ਹੈ, ਕਿਉਂਕਿ ਉਹ ਸਤਿਗੁਰ ਨੇ ਸਾਨੂੰ ਬਹੁਤ ਵੱਡੀ ਇੱਕ ਦਾਤ ਦਿੱਤੀ ਹੈ ਕਿ ਜਿਹਦੇ ਨਾਲ ਅਸੀਂ ਆਪਣੀਆਂ ਆਉਣ ਵਾਲੀਆਂ ਕੁਲਾਂ ਦਾ ਵੀ ਸੁਧਾਰ ਕਰ ਸਕਦੇ ਹਾਂ, ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾ ਸਕਦੇ ਹਾਂ, ਕਿ ਉਹ ਜੋ ਦਇਆਵਾਨ ਹੁੰਦਾ ਉਹ ਦਇਆ ਦੇ ਨਾਲ ਹੀ ਸਭ ਕੁਝ ਖੁੱਟ ਕੇ ਲੈ ਜਾਂਦਾ ਹੈ। ਜੋ ਦਇਆ ਤੋਂ ਉਲਟ ਹੈ, ਜੋ ਪਾਪੀ ਹੈ, ਦੁਸ਼ਟ ਕੰਮ ਕਰਦਾ ਹੈ, ਉਹ ਦੁਸ਼ਟਤਾ ਦੇ ਨਾਲ ਹੀ ਆਪਣੀਆਂ ਕੁਲਾਂ ਦਾ ਨਾਸ ਕਰ ਲੈਂਦਾ ਹੈ। ਤੋਂ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾ ਰਿਹਾ ਕਿ ਜੋ ਹਜ਼ੂਰ ਮਹਾਰਾਜ ਜੀ ਨੇ ਸਾਨੂੰ ਅੱਜ ਆਉਣ ਵਾਲੇ ਸਮੇਂ ਬਾਰੇ ਚੱਲਣ ਬਾਰੇ ਦੱਸਿਆ, ਉਹ ਸਭ ਨੇ ਧਿਆਨ ਨਾਲ ਸੁਣਨਾ ਹੈ। ਤੇ ਇੱਕ ਬੇਨਤੀ ਮੈਂ ਕਰਦਾ, ਜਿਸ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰਨਾ ਹੈ, ਜਿਸ ਨੇ ਲਾਈਕ ਕਰਨਾ ਲਾਈਕ ਵੀ ਅੱਗੇ ਕਰਦੇ ਜਾਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ। ਧੰਨਵਾਦ ਜੀ।
ਅੱਗੇ ਨੂੰ ਵਧਾ ਕੇ ਪੈਰ ਪਿੱਛੇ ਨੂੰ ਹਟਾਉਣਾ ਕੀ, ਬਣ ਕੇ ਪ੍ਰੇਮੀ ਫਿਰ ਦਿਲ ਨੂੰ ਡੁਲਾਉਣਾ ਕੀ। सो अब जब बनी गए हो, प्यार के मार्ग पे चली पड़े हो, तो फिर क्यों कच्चा जा धुआं मार दे रहे हो? चलने दो गाड़ी। गाड़ी का निगहबान जब दोनों जहान का मालिक है, वो नहीं उल्टने देगा गाड़ी, सीधी लेके जाएगा जहाज की तरह। तो आपका फर्ज अच्छे कर्म करते जाओ। शास्त्र नाम शाह मस्तान जी दाता बाल बांका नहीं होने देते, कोई आंच आने ही नहीं देते। तो इसलिए उनका बताया नाम जपो, सेवा करो, दृढ़ यकीन रखो। दृढ़ यकीन भी अगर जिसको है उसे भी कोई कमी मालिक आने नहीं देता।
अजी छोड़िए, इस कलयुग में जो सतगुरु का एक बार हो गया वो दोनों जहां में उसका हाथ नहीं छोड़ता। हर पल साथ रहता है, हर पल खुशियां देता है, पर उसके राज को समझना कोई आसान नहीं होता। बड़े खेल रचता है जो इंसान के जीव की समझ में नहीं आते, लेकिन उसके हर खेल में आने वाले समय को पछाड़ने का बहुत बड़ा तरीका होता है। काल के हर दांव से वो अरबों गुना आगे दांव चल देता है, ताकि उसके जितने भी दांव आते हैं सब फेल होते चले जाते हैं। तो शास्त्र नाम शाह मस्तान जी दाता का रहमो करम बरसता है। उसको लूटने वाला चाहिए, उसको लेने वाला चाहिए। जो भी कोई दृढ़ यकीन रखता है, या सुमन या फिर सेवा या फिर तीनों कार्य करता है, मालिक अंदर बाहर कोई कमी आने नहीं देता।